ਜਲ ਸਪਲਾਈ ਤੇ ਸੈਨੀਟੇਸ਼ਨ ਇਮਪਲੋਏ ਯੂਨੀਅਨ ਪੰਜਾਬ ਵੱਲੋਂ ਯੂਨੀਅਨ ਦੇ ਮੁੱਖ ਦਫ਼ਤਰ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਸੂਬਾ ਪ੍ਰਧਾਨ ਸੁਖਨੰਦਨ ਸਿੰਘ ਮਹਿਣੀਏ ਦੀ ਅਗਵਾਈ ਹੇਠ ਜਥੇਬੰਦੀ ਦਾ 2024 ਦਾ ਕੈਲੰਡਰ ਜਾਰੀ ਕੀਤਾ ਗਿਆ। ਇਸ ਮੌਕੇ ਸੂਬਾ ਕੈਸ਼ੀਅਰ ਸਵਿੰਦਰ ਸਿੰਘ ਮੰਨਣ ਅਤੇ ਜ਼ਿਲ੍ਹਾ ਪ੍ਰਧਾਨ ਅਸ਼ਵਨੀ ਕੁਮਾਰ ਸ਼ਰਮਾ, ਗੁਰਮੀਤ ਸਿੰਘ ਕੋਹਾਲੀ, ਸਰਬਜੀਤ ਸਿੰਘ ਚਾਵਲਾ, ਗੁਰਦੇਵ ਸਿੰਘ ਝਲਕ ਅਤੇ ਹੋਰ ਮੈਂਬਰ ਮੌਜੂਦ ਸਨ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਸ਼ਹੀਦੋ ਸਿੰਘ, ਸਰਬੱਤ ਗੁਰੂ ਖਾਲਸੇ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ। ਦਿਓ ਮਾਲਕੋ ਸਤਿਗੁਰਾਂ ਤਿਆਰ ਬਰ ਤਿਆਰ। ਸੋਢੀ ਸੱਚੇ ਪਾਤਸ਼ਾਹ ਜੀਓ, ਆਪ ਜੀ ਦਾ ਖਾਲਸਾ ਜਪਿਆ ਗਾਲਿਆ ਗਾ।
ਸੁਖਨੰਦਨ ਸਿੰਘ ਮਹਿਣੀਆ ਜੀ, ਸੂਬਾ ਪ੍ਰਧਾਨ, ਜਲ ਸਪਲਾਈ ਸੈਨੀਟੇਸ਼ਨ ਵਾਟਰ ਇੰਪਲਾਈਜ਼ ਯੂਨੀਅਨ। ਅੱਜ ਅਸੀਂ ਜਥੇਬੰਦੀ ਦਾ ਕੈਲੰਡਰ ਜਿਹੜਾ ਉਹ ਰਿਲੀਜ਼ ਕੀਤਾ ਜੀ। ਜਥੇਬੰਦੀ ਦਾ ਕੈਲੰਡਰ ਹਰ ਸਾਲ ਅਸੀਂ ਰਿਲੀਜ਼ ਕਰਦੇ ਹਾਂ ਤੇ ਅੱਜ ਵੀ ਉਹ ਕੈਲੰਡਰ ਜਿਹੜਾ ਜਥੇਬੰਦੀ ਦਾ ਸਾਡਾ ਰਿਲੀਜ਼ ਕੀਤਾ ਗਿਆ ਜੀ, ਤਾਂ ਕਿ ਜਿਹੜਾ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਦਾ ਪਵਿੱਤਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਤਸਵੀਰ ਜਿਹੜੀ ਉਹ ਸੁਸ਼ੋਭਿਤ ਕੀਤੀ ਗਈ ਆ, ਉਹ ਤੋਂ ਸੇਧ ਲੈ ਕੇ ਸਾਡੀ ਜਥੇਬੰਦੀ ਜਿਹੜੀ ਆ ਜੀ ਉਹ ਚੱਲਦੀ ਆ। ਇਹਦਾ ਮਾਣ ਮੱਤਾ ਇਤਿਹਾਸ ਹੈ ਜੀ। ਤੇ ਨਾਲ ਨਾਲ ਅਸੀਂ ਮੰਗਾਂ ਜਿਹੜੀਆਂ ਵਾ ਸਾਡੇ ਮਹਿਕਮੇ ਦੀਆਂ ਜਿਹੜੀਆਂ ਬੜੀਆਂ ਭਖਦੀਆਂ ਮੰਗਾਂ ਵਾ, ਸਾਨੂੰ ਟਾਈਮ ਸਕੇਲ ਨਹੀਂ ਮਿਲਿਆ, ਸਾਨੂੰ ਪ੍ਰਮੋਸ਼ਨ ਚੈਨਲ ਨਹੀਂ ਮਿਲਿਆ, ਸਾਨੂੰ ਛੁੱਟੀਆਂ ਨਹੀਂ ਮਿਲਦੀਆਂ, ਸਾਡੀਆਂ ਹੋਰ ਵੀ ਬੜੀਆਂ ਮੰਗਾਂ ਜਿਹੜੀਆਂ ਲੰਮੇ ਸਮੇਂ ਤੋਂ ਲਟਕਦੀਆਂ ਆ ਰਹੀਆਂ, ਕੱਚੇ ਮੁਲਾਜ਼ਮ ਪੱਕੇ ਕਰਨਾ, ਠੇਕੇਦਾਰੀ ਸਿਸਟਮ ਬੰਦ ਕਰਨਾ, ਤੇ ਉਹ ਸਾਰੀਆਂ ਮੰਗਾਂ ਵਾਸਤੇ ਅਸੀਂ ਸਰਕਾਰ ਨਾਲ ਜਿਹੜਾ ਵਾ ਉਹ ਲੜਨ ਜਾ ਰਹੇ ਹਾਂ। ਇੱਕ ਬੜੀ ਹੈਰਾਨਗੀ ਦੀ ਗੱਲ ਹੈ ਕਿ ਮ੍ਰਿਤਕ ਕਰਮਚਾਰੀ ਜਿਹੜੇ ਆ ਉਹਨਾਂ ਨੂੰ ਨੌਕਰੀ ਦੇਣੀ ਹੁੰਦੀ ਆ ਤੇ ਉਹ ਵਿਚਾਰੇ ਘਰ ਦੇ ਵਿੱਚੋਂ ਅੱਗੇ ਹੀ ਉਹ ਵਿਧਵਾ ਮਾਵਾਂ ਦੇ ਪੁੱਤ ਨੇ, ਗਰੀਬ ਘਰਾਂ ਦੇ ਵਿੱਚ ਉਹ ਗੁਜ਼ਾਰਾ ਕਰਦੇ ਨੇ। ਤੇ ਜਿਹੜਾ ਸਾਡਾ ਮਹਿਕਮੇ ਦਾ HOD ਜਿਹੜਾ ਪਹਿਲਾਂ ਹੁਣ ਰਿਟਾਇਰ ਹੋ ਗਿਆ, ਉਹ ਐਡੇ ਨਖਿੱਧ ਬੀਜ ਬੀਜ ਕੇ ਗਿਆ ਕਿ ਉਹਨੇ ਇੱਕ ਹੈਰਾਨਗੀ ਵਾਲਾ ਫੈਸਲਾ ਕੀਤਾ। ਵੇਖੋ, ਮਨੁੱਖਤਾ ਨੂੰ ਕਤਲ ਕਰਨ ਵਾਲਾ ਇੱਕ ਫੈਸਲਾ ਕੀਤਾ ਉਹਨੇ ਵੀ ਜਿਹੜੇ ਬੰਦੇ ਨੂੰ ਨੌਕਰੀ ਦੇਣੀ ਆ ਤਰਸ ਦੇ ਆਧਾਰ ਤੇ, ਉਹ ਨੌਕਰੀ ਤੋਂ ਪਹਿਲਾਂ 200 ਘੰਟੇ ਦਾ ਕੋਰਸ ਜਿਹੜਾ ਵਾ ਉਹ ਕਰੂਗਾ। ਤੇ ਵੇਖੋ ਹੈਰਾਨਗੀ ਦੀ ਗੱਲ ਵੀ ਜੇ ਉਹ ਕੋਰਸ ਕਰਨਾ ਵਾ ਤੇ ਉਹ ਪੂਰੇ ਪੰਜਾਬ ਦਾ ਸੈਂਟਰ ਜਿਹੜਾ ITI ਉਹ ਪਟਿਆਲਾ ਬਣਾ ਦਿੱਤਾ। ਤੇ ਉੱਥੇ ਕੀ ਕੀਤਾ ਗਿਆ ਵੀ ਸ਼ਾਮ ਨੂੰ 5 ਵਜੇ ਤੋਂ ਲੈ ਕੇ 7 ਵਜੇ ਤੱਕ ਸਿਰਫ 2 ਘੰਟੇ ਉਸ ਬੱਚੇ ਦੀ ਕਲਾਸ ਲੱਗੂਗੀ ਤੇ ਬਾਕੀ 22 ਘੰਟੇ ਉਹ ਬੰਦਾ ਵਿਹਲਾ, ਨਾ ਉਹ ਕੋਈ ਕੰਮ ਕਰ ਸਕਦਾ। ਅੰਮ੍ਰਿਤਸਰੋਂ ਜਾ ਕੇ ਉਹ ਵਿਚਾਰਾ ਕਿਹੜੇ ਵੇਲੇ ਘਰ ਆਊਗਾ ਤੇ ਕਿਹੜੇ ਵੇਲੇ ਉਹ 2 ਘੰਟੇ 'ਚ ਗੁਜ਼ਾਰਾ ਕਰੂ? ਵਿਧਵਾ ਮਾਂ ਦਾ ਪੁੱਤ, ਨਾ ਉਹਦੇ ਕੋਲੋਂ ਘਰ ਕੋਈ ਰੋਟੀ ਦਾ ਗੁਜ਼ਾਰਾ। ਜੇ ਉਹ ਨੌਕਰੀ ਲੈਣੀ ਚਾਹੁੰਦਾ ਤੇ ਉਹਦੇ ਉੱਤੇ ਇੰਨੇ ਕੰਡੇ ਬੀਜ ਕੇ ਗਿਆ ਸਾਡੇ ਜਿਹੜਾ ਪਹਿਲਾ ਸੈਕਟਰੀ ਸੀ ਮੁਹੰਮਦ ਸ਼ਫਾਕ, ਤੇ ਉਹਦੀ ਅਸੀਂ ਬਹੁਤ ਸਖਤ ਨਿੰਦਾ ਕਰਦੇ ਹਾਂ ਤੇ ਨਾਲ ਦੀ ਨਾਲ ਸਰਕਾਰ ਕੋਲ ਮੰਗ ਵੀ ਕਰਦੇ ਹਾਂ ਵੀ ਇਹ ਕੋਰਸ ਜਿਹੜਾ ਇਹਨੂੰ ਬੰਦ ਕੀਤਾ ਜਾਵੇ, ਨੌਕਰੀ ਦੇਣ ਤੋਂ ਬਾਅਦ ਕੋਰਸ ਕਰਾਇਆ ਜਾਵੇ ਜਿੱਥੇ ਵੀ ਕਰਾਉਣਾ, ਤਾਂ ਕਿ ਬੱਚੇ ਨੂੰ ਕੋਈ ਇਨਕਮ ਆਵੇ। ਸੋ ਇਹੋ ਜਿਹੇ ਫੈਸਲੇ ਮਾਰੂ ਜਿਹੜੇ ਹੋਏ ਨੇ, ਉਹਦੇ ਵਾਸਤੇ ਅਸੀਂ ਅਗਲਾ ਸੰਘਰਸ਼ ਜਿਹੜਾ ਵਾ ਉਹ ਉਲੀਕ ਦਿੱਤਾ। 10 ਫਰਵਰੀ ਨੂੰ ਅਸੀਂ ਜਿਹੜਾ ਮਾਨਯੋਗ ਸਾਡੇ ਮੰਤਰੀ ਆ ਬ੍ਰਹਮ ਜਿੰਪਾ, ਉਹਦੀ ਕੋਠੀ ਦਾ ਘਿਰਾਓ ਕਰਨ ਜਾ ਰਹੇ ਹਾਂ। ਪੰਜਾਬ ਪੱਧਰੀ ਪੂਰੇ ਪੰਜਾਬ ਤੋਂ ਸੰਗਤਾਂ ਜਿਹੜੀਆਂ ਉਹ ਆਉਣਗੀਆਂ ਤੇ ਉੱਥੇ ਉਹਦੀ ਕੋਠੀ ਦਾ ਘਿਰਾਓ ਕੀਤਾ ਜਾਊਗਾ, ਜੇਕਰ 9 ਤਰੀਕ ਤੱਕ ਜਥੇਬੰਦੀ ਨੂੰ ਮੀਟਿੰਗ ਦਾ ਸਮਾਂ ਨਾ ਦਿੱਤਾ ਗਿਆ ਜੀ।
ਕੋਈ ਤੁਹਾਡੇ ਕੱਚੇ ਮੁਲਾਜ਼ਮ ਤੁਸੀਂ ਕਹਿ ਰਹੇ ਕਿ ਪੱਕੇ ਕਰਨ ਵਾਸਤੇ?
ਕੱਚੇ ਮੁਲਾਜ਼ਮ ਸਾਡੇ ਰਹਿੰਦੇ ਆ ਜੀ, ਕੁਝ ਮਸਟਰ ਰੋਲ ਤੇ ਨੇ, ਕੁਝ ਠੇਕੇ ਵਾਲੇ ਨੇ, ਉਹਨਾਂ ਨੂੰ ਬਿਲਕੁਲ ਕੋਈ ਪੱਕਾ ਨਹੀਂ ਕੀਤਾ ਜਾ ਰਿਹਾ। ਸਰਕਾਰ ਲਾਰੇ ਲਾਈ ਜਾਂਦੀ ਹੈ ਜੀ। ਵੇਖੋ, ਰੋਜ਼ ਅਖਬਾਰਾਂ 'ਚ ਆ ਜਾਂਦਾ 25,000, ਪਹਿਲੀਆਂ ਸਰਕਾਰਾਂ ਦੀਆਂ 65,000, ਕੋਈ ਕਹਿੰਦਾ ਜੀ 31,000, ਕੋਈ ਕਹਿੰਦਾ ਜੀ 32,000, ਕਿਸੇ ਨੇ ਕੁਝ ਨਹੀਂ ਕੀਤਾ। ਸਭ ਤੋਂ ਵੱਡੀ ਮਾਰ ਹੈ ਠੇਕੇਦਾਰੀ ਸਿਸਟਮ ਬੰਦ ਹੋਣਾ ਚਾਹੀਦਾ। ਸਾਡੇ ਵਿੱਚ ਜਿਹੜਾ ਠੇਕੇਦਾਰੀ ਸਿਸਟਮ ਵੜ ਗਿਆ, ਮਾਨਯੋਗ ਸੁਪਰੀਮ ਕੋਰਟ ਨੇ ਇਹ ਗੱਲ ਕਹੀ ਸੀ ਉਮਾ ਦੇਵੀ ਦੇ ਫੈਸਲੇ 'ਚ ਵੀ ਡੇਲੀ ਵੇਜ ਤੇ ਜਿਹੜੀ ਭਰਤੀ ਆ ਜਾਂ ਵਰਕ ਚਾਰਜ ਭਰਤੀ ਕਰਦੇ ਤੁਸੀਂ, ਉਹ ਨਹੀਂ ਕਰਨੇ, ਤੁਸੀਂ ਰੈਗੂਲਰ ਭਰਤੀ ਕਰਨੀ ਆ। ਪਰ ਇਹ ਸਮੇਂ ਦੀਆਂ ਸਰਕਾਰਾਂ ਨੇ ਜਿਹੜਾ ਅਸੀਂ ਅਫਸਰਸ਼ਾਹੀ ਨਾਲ ਮਿਲ ਕੇ, ਸਰਮਾਏਦਾਰੀ ਨਾਲ ਮਿਲ ਕੇ ਇੱਕ ਨਵਾਂ ਰਾਹ ਕੱਢ ਲਿਆ ਵੀ ਇਹਨੂੰ ਠੇਕੇ ਤੇ ਕਰ ਦਿਓ। ਉਹ ਠੇਕੇਦਾਰੀ ਸਿਸਟਮ ਐਸਾ ਮਾੜਾ ਚੱਲਿਆ ਜੀ। ਆ ਸਾਡੇ ਵਿੱਚ ਟਰਾਂਸਪੋਰਟ ਦੇ ਵੀਰ ਵੀ ਖੜ੍ਹੇ ਨੇ, ਇਹਨਾਂ ਦੇ ਵਿੱਚ ਵੀ ਉਹ ਜਿੰਨੇ ਮਾਲਕ ਨੇ ਵੱਡੇ ਵੱਡੇ ਸਰਮਾਏਦਾਰ, ਉਹ ਬੱਸਾਂ ਜਿਹੜੀਆਂ ਵਾ ਉਹ ਠੇਕੇ ਤੇ ਦੇ ਦਿੰਦੇ ਆ ਤੇ ਉਹ ਡਰਾਈਵਰ ਕੰਡਕਟਰ ਵਿਚਾਰੇ ਦਿਹਾੜੀ ਦੇ ਕਰਨ ਦੀ ਥਾਂ, ਤਨਖਾਹ ਲੈਣ ਦੀ ਥਾਂ, ਉਹ ਦੋ ਤਿੰਨ ਦਿਨ ਲਾਉਂਦੇ, ਚੌਥੇ ਦਿਨ ਜਿੰਨੇ ਕਮਾਏ ਹੁੰਦੇ ਉਹ ਮਾਲਕਾਂ ਨੂੰ ਦੇ ਕੇ ਤੇ ਵਿਚਾਰੇ ਖਾਲੀ ਹੱਥ ਘਰ ਨੂੰ ਚਲੇ ਜਾਂਦੇ ਆ। ਇਹ ਇੱਕ ਠੇਕੇਦਾਰੀ ਸਿਸਟਮ ਬਹੁਤ ਵੱਡਾ ਕੋਹੜ ਹੈ ਜੀ ਤੇ ਇਹਨੂੰ ਵੱਢਣ ਵਾਸਤੇ ਜਿਹੜਾ ਵਾ ਸਰਕਾਰਾਂ ਨੂੰ ਬੰਦ ਕਰਨਾ ਚਾਹੀਦਾ। ਨਹੀਂ ਕਰਨਗੇ ਤੇ ਆਉਣ ਵਾਲੇ ਸਮੇਂ 'ਚ ਸੰਘਰਸ਼ ਜਿਹੜਾ ਹੋਰ ਤਿੱਖਾ ਕੀਤਾ ਜਾਊਗਾ ਜੀ।